ਪਹਿਲੀ ਵਾਰ ਮੈਂ ਗਲੈੜੇ ਨੂੰ ਖਿਲਾ ਰਿਹਾ।
ਏਡਾ ਮੋਟਾ ਹੋਇਆ ਪਿਆ ਖਾ ਖਾ ਕੇ, ਵੇਖਿਓ ਦੱਸ।
ਤੂੰ ਥੋੜਾ ਖਾ ਲੈ, ਆਪਣਿਆ ਫਿਰਦਾ।
ਉਹੀ ਤਾਂ ਗੱਲ, ਥੋੜਾ ਖਾਣਾ ਆਪਰੇ ਮੈਨੂੰ ਡਰਾ ਨਾ, ਦੇਖੀ ਕਿੰਨੇ ਪਿਆਰ ਨਾਲ ਦੇਖਿਆ। ਬਸ ਯਾਰ, ਹੱਦ ਹੋ ਗਈ।
ਸੌਰੀ ਸੌਰੀ ਸੌਰੀ। ਵੈਸੇ ਮੈਨੂੰ ਲੱਗਿਆ ਐਵੇਂ ਫੋਟੋ ਖਿਚਾ ਰਹੇ ਆ ਸ਼ਾਨ ਦੇ ਨਾਲ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ Vlog ਦੇ ਵਿੱਚ। ਤੇ ਅੱਜ ਅਸੀਂ ਬੈਠੇ ਇਸ ਕਰਕੇ ਹੋਏ ਆ ਕਿਉਂਕਿ ਸਾਡਾ ਟੈਣਾ ਸਾਡੇ ਨਾਲ ਆ ਕੇ ਖੜ ਗਿਆ, Vlog ਦੀ ਸ਼ੁਰੂਆਤ ਕਰਨੀ ਸੀ। ਠੀਕ ਹੈ, ਤੇ ਅੱਜ ਆਪਾਂ ਤਿਆਰ ਸ਼ਿਆਰ ਹੋ ਕੇ ਤੇ ਚੱਲੇ ਆ ਅੱਜ ਆਪਾਂ ਬੀਬੀ ਪਾਪਾ ਨੂੰ ਦਰਸ਼ਨ ਕਰਾਉਣ ਵਾਸਤੇ ਤੇ Dhakki sahib ਚੱਲੇ ਆ।
Dhakki sahib.
ਤੇ ਉਸ ਤੋਂ ਬਾਅਦ ਫਿਰ ਜੇ ਟਾਈਮ ਮਿਲਿਆ ਤਾਂ ਰਾਹ ਸਾਹਿਬ ਵੀ ਜਾਵਾਂਗੇ ਤੇ ਇੱਕ ਦੋ ਗੁਰਦੁਆਰੇ ਹੋਰ ਦੇਖ ਲਾਂਗੇ ਜੇ ਟਾਈਮ ਮਿਲਿਆ ਤਾਂ।
ਹਾਂਜੀ।
ਤੇ ਬਾਕੀ ਇਹ ਹੈ ਵੀ ਅੱਜ ਮੌਸਮ ਬਹੁਤ ਜ਼ਿਆਦਾ ਨਾ ਠੰਡਾ ਜਿਹਾ ਹੋਇਆ ਪਿਆ, ਧੁੱਪ ਧੁੱਪ ਹੈ ਨਹੀਂ, ਤੇ ਮੈਨੂੰ ਥੋੜਾ ਅਜੀਬ ਲੱਗਦਾ ਇਦਾਂ, ਹੈਨਾ?
ਹੂੰ।
ਧੁੱਪ ਜੀ ਹੋਣੀ ਚਾਹੀਦੀ ਹੈ ਸਰਦੀ।
ਮੌਸਮ ਬਹੁਤ ਜ਼ਿਆਦਾ।
ਜਿਹੜਾ ਇਦਾਂ ਦਾ ਮੌਸਮ ਹੈ ਨਾ ਝਾੜ ਵਾਲਾ, ਉਹ ਗਰਮੀਆਂ 'ਚ ਹੀ ਵਧੀਆ ਲੱਗਦਾ, ਗਰਮੀਆਂ 'ਚ ਜ਼ਿਆਦਾ ਸੋਹਣਾ ਲੱਗਦਾ, ਸਰਦੀਆਂ 'ਚ ਤਾਂ ਬੇਕਾਰ ਲੱਗਦਾ।
ਸਹੀ ਗੱਲ ਆ, ਸਰਦੀ ਚ ਨਹੀਂ।
ਸਰਦੀਆਂ 'ਚ ਧੁੱਪ ਸੋਹਣੀ ਲੱਗਦੀ ਹੈ ਕਿ ਨਹੀਂ, ਹੈ ਨਾ ਕਾਕੇ?
ਹਾਂ, ਸਹੀ ਗੱਲ ਹੈ।
ਹੂੰ।
ਤੇ ਸਾਡਾ ਕਾਕਾ ਵੀ ਚੋਣਾ ਚੋਣਾ ਤਿਆਰ ਹੋ ਕੇ ਤੇ ਚੱਲੇ ਆ ਅਸੀਂ ਹੁਣ, ਠੀਕ ਹੈ ਜੀ।
ਹੈਲੋ,
ਤੇ ਆਪਾਂ ਜਾਂਦੇ ਆ ਤੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ ਮਾੜੇ ਮੋਟੇ, ਠੀਕ ਹੈ।
ਕੌਣ?
ਤੇ ਚਲੋ ਜੀ ਚੱਲੀਏ ਆਪਾਂ।
ਚਲੋ ਹਮ ਜਾ ਰਹੇ ਹੈਂ, ਕੱਟ ਫੋਨ।
ਹੈਂ, ਬੀਬੀ ਪਾਪਾ ਜਾ ਰਹੇ ਨੇ, ਸਾਰੇ ਜਾ ਰਹੇ ਆ, ਮੰਮੀ ਵੀ ਜਾ ਰਹੇ ਨੇ, ਸਾਰੇ ਜਾ ਰਹੇ ਅਸੀਂ ਟੋਟਲੀ। ਹਾਂਜੀ, ਤੇ ਹੁਣ ਸਾਰੇ ਜਾ ਰਹੇ ਆ ਬਹਿ ਕੇ, ਤੇ ਪਿੱਛੇ ਵੇਖੋ ਤੁਸੀਂ ਚੁੰਨੂ ਸਾਡੇ
ਡਿੱਗੀ 'ਚ ਬੈਠਾ।
ਡਿੱਕੀ, ਆਪਾਂ ਉਹ ਸਮਾਨ ਜਿਹਾ ਵਾਲੀ ਚੱਕ ਕੇ ਸਿਸਟਮ ਜਿਹਾ ਤੇ ਚੁੰਨੂ ਬਿਠਾਤਾ। ਤੇ ਇੱਕ ਵਾਰੀ ਮਨਪ੍ਰੀਤ ਨੂੰ ਬਿਠਾਇਆ ਸੀ, ਯਾਦ ਆ ਮਨਪ੍ਰੀਤ?
ਆਹੋ, ਮੇਰੀਆਂ ਚੱਪਲਾਂ ਰਹਿ ਗਈਆਂ ਸੀ।
ਉਦੋਂ ਹੀ ਬੀਬੀ ਪਾਪਾ ਆਏ
ਉਹਦੇ ਆਪਾਂ ਚਮਕੌਰ ਸਾਹਿਬ ਗਏ ਸੀ, ਹੈਨਾ?
ਹਾਂ।
ਚਮਕੌਰ ਸਾਹਿਬ ਗਏ ਸੀ ਉਦੋਂ, ਤੇ ਉਦੋਂ ਇਹ ਸੀ ਵੀ ਹਾਂ ਮਨਪ੍ਰੀਤ ਉਦੋਂ ਬਿਠਾਈ ਸੀ ਆਪਾਂ ਪਿੱਛੇ, ਤੇ ਮੁੜ ਕੇ ਇਹਦੀਆਂ ਚੱਪਲਾਂ ਰਹਿ ਗਈਆਂ ਉੱਥੇ ਹੀ,
ਮਨਪ੍ਰੀਤ ਚੱਪਲਾਂ ਉੱਥੇ ਹੀ ਛੱਡ ਆਈ।
ਹਾਂ,
ਚੱਪਲਾਂ ਉੱਥੇ ਹੀ ਛੱਡ ਆਈ।
ਮੁੜ ਕੇ ਲੱਭੀਆਂ ਨਹੀਂ ਹੈਗੀਆਂ।
ਆਹੋ, ਨੰਨੂ ਨੂੰ ਉੱਥੇ ਪੋਟੀ ਆ ਗਈ ਸੀ, ਤਾਂ ਕਰਕੇ ਉੱਥੇ ਫਿਰ ਪੋਟੀ ਧੋਣ ਲੱਗ ਗਏ, ਮੁੜ ਕੇ ਚੱਪਲਾਂ ਉੱਥੇ ਹੀ ਛੱਡ ਆਏ।
ਇਹ ਹਾਏ ਹਾਏ, ਆਪਦੀ ਵਾਰੀ ਸਾਰੇ ਰਾਹ ਦੀਆਂ ਚੱਪ ਪੋਟੀ ਲੱਭਦੇ ਆਏ।
ਆਹੋ,
ਆਹੋ, ਵੀ ਕਿੱਥੇ ਪੋਟੀ ਕੀਤੀ, ਕਿੱਥੇ ਪੋਟੀ ਕੀਤੀ, ਪਤਾ ਹੀ ਨਹੀਂ ਲੱਗਿਆ।
ਵੀ ਉੱਥੇ ਚੱਪਲਾਂ ਪਈਆਂ ਹੋਈਆਂ।
ਆਹੋ, ਕਾਕਾ ਸਾਡਾ ਦੇਖੋ ਓਏ, ਪਿੰਡੀ ਆ ਓਏ, ਪਿੰਡੀ ਆ ਓਏ, ਠੰਡ ਆ ਗਈ ਓਏ, ਓਏ ਨੰਨੂ ਠੰਡ ਆ ਗਈ ਹੈ ਨਾ।
ਅੱਜ ਬੰਨੀ ਬੀਬੀ ਨੂੰ ਜਰਾਬਾਂ ਫੜਾਈਆਂ ਨੇ ਤੇ ਬੀਬੀ ਨੂੰ ਅੱਜ ਪਿਆਰ ਹੋ ਗਿਆ ਬੀਬੀ ਨਾਲ।
ਅੱਛਾ
ਕਈ ਵਾਰੀ ਲਿਸਟ ਚੋਂ ਬਾਹਰ ਕੱਢ ਦਿੰਦੀ ਹੈ।
ਅੱਛਾ, ਆ ਬੀਬੀ ਨੂੰ ਲਿਸਟ ਚੋਂ ਬਾਹਰ ਕੱਢ ਦਿੰਦੀ, ਕਹਿੰਦੀ ਮੈਂ ਨਹੀਂ ਬੀਬੀ ਨੂੰ ਵਿਆਹ 'ਚ ਬੁਲਾਣਾ।
ਅੱਜ ਤੇ ਆਪਾਂ ਤਾਂ ਉਹਨਾਂ ਨੂੰ ਵੀ ਕੱਢਤਾ ਸੀ।
ਆਹੋ, ਮੈਨੂੰ ਕਹਿੰਦੀ ਤੁਹਾਨੂੰ ਨਹੀਂ ਬੁਲਾਣਾ। ਟਿੱਡਾ ਜਿਹਾ ਕਿੱਡਾ ਬਣਿਆ ਫਿਰਦਾ ਵਿਆਹ ਵਾਲਾ ਮਾਲਕ।
ਇੱਕ ਗੱਲ ਵੀ ਆ ਭਾਪੇ ਆਪਣੇ ਨੂੰ ਕਿਉਂ ਰਿਆ ਦੀ ਕੱਢ।
ਆਹੋ, ਪਾਪਾ ਜੀ ਦਾ ਤਾਂ ਪੱਕਾ ਹੀ ਨਾਮ ਹੈ ਲਿਸਟ 'ਚ।
ਪਾਪਾ ਜੀ ਨੂੰ ਨਹੀਂ ਆਦੀ, ਸਹੀ ਗੱਲ ਹੈ।
ਪਰ ਇਹ ਨਾ ਮੈਂ ਘਰ ਵੀ ਬਦਨਾਮ ਆ, ਨੂੰਹਾਂ ਪੁੱਤਰਾਂ 'ਚ ਬਦਨਾਮ ਆ, ਪੋਤਰੀਆਂ ਪੋਤਰੀਆਂ ਤੇ ਫਿਰ ਇਹਦੇ ਵੀ ਤੇ ਬਦ ਕਰਨਾ
ਪੀਡੀ ਪੀਡੀਏ।
ਹਾਂਜੀ, ਪੀਣੇ।
A few moments later.
ਮੈਂ ਵੀ ਗਲਹਿਰੀ ਆ ਗਈ। ਮੈਨੂੰ ਇੱਧਰੋਂ
ਨੰਨੂ ਤੋਂ ਨੰਨੂ ਸਾਈਡ ਤੇ। ਕੋਈ ਤਾਂ ਨਹੀਂ ਕਹਿੰਦੀ, ਕੋਈ ਕੁਛ ਨਹੀਂ ਕਹਿੰਦੀ। ਨੰਨੂ ਪਿੱਛੇ ਹੋ ਜਾ।
ਖਾ ਲਾ। ਬਾਹਰ ਨੂੰ ਗਿਲਾੜੇ ਨੂੰ ਖਿਲਾ ਰਿਹਾ।
ਖਿਲਾ ਖਿਲਾ। ਦੇਖੀ ਕਿੱਦਾਂ ਖਾਂਦੀ।
ਨਹੀਂ,
ਉਹ ਕਿੱਦਾਂ ਖਾਂਦੀ ਬਹਿ ਕੇ।
ਮਹਾਰਾਜ ਦਾ ਸਾਰਾ ਪ੍ਰਸ਼ਾਦ ਹੋ ਗਿਆ।
ਆ ਲੈ, ਆ ਲੈ।
ਨੰਨੂ ਨਾ ਕਰ, ਨੰਨੂ ਖਾ ਲਾ, ਰੁਕ ਜਾ ਹੁਣੇ ਖਾ ਲੈਣ ਦੇ ਵਿਚਾਰੀ ਨੇ। ਨਹੀਂ ਨਾ ਕਰੀ।
ਬਹਿ ਜਾ ਥੱਲੇ, ਬਹਿ ਥੱਲੇ, ਬਹਿ ਨਾ ਥੱਲੇ, ਬਹਿ ਖਾ ਥੱਲੇ ਬਹਿ। ਹਾਂ, ਡਰਨੀ ਕਿਉਂ?
ਚੱਲੀ ਨਾ ਤੇਰਾ ਹੱਥ ਫੜ ਕੇ
ਚੌਕੜੀ ਮਾਰ ਕੇ ਬਹਿ ਖਾ।
ਨਹੀਂ ਨਹੀਂ।
ਮੇਰੇ ਕੋ ਚੁੱਕੀ ਨਾ ਉਹਨੇ।
ਨਹੀਂ ਕੁਛ ਕਹਿੰਦੀ।
ਯਾਰ ਆ ਤੇ ਆ ਲੈ।
ਯਾਰ ਮੈਂ ਸੁੱਤਾ।
ਨੰਨੂ ਤੂੰ ਐਨੇ ਐਨੇ ਡਰਾ ਦੇਣੀ ਹੈ, ਪਿੱਛੇ ਹੋ ਜਾ।
ਸੁੱਟਣਾ ਨਹੀਂ ਹੈ। ਤੇ ਮੈਂ ਖਿਲਾ ਲੈਂਦੀ।
ਮੈਂ ਵੀ ਤੂੰ ਨਾ ਬੋਲ।
ਮੈਂ ਵੀ ਇੱਦਾਂ ਕਰੂੰਗੀ।
ਮੇਰਾ ਹੱਥ ਫੜ ਕੇ ਖਾ, ਹੱਥ ਫੜ ਲੈ, ਹੱਥ 'ਚ ਰੱਖ ਲੈ ਤੂੰ। ਆ ਲੈ, ਆ ਲੈ।
ਇਹ ਕਿੱਦਾਂ ਖਾਂਦੀ ਵੀ ਬੈਗ।
ਓਏ, ਗੁੱਸਾ ਦੇਖਿਓ ਤਾਂ। ਲੈ ਲੈ ਲੈ, ਆ ਲੈ।
ਲੜ ਪਈ ਆ, ਭੱਜ ਗਈ।
ਲੈ ਲੈ, ਛੱਡ ਛੱਡ, ਤੂੰ ਪਿਛਾਂਹ ਜਾ।
ਓਏ, ਹੁਣ ਪੁੱਛ ਲੈ।
ਪਹਿਲਾਂ ਸੁਣ ਤਾਂ ਲੈ, ਆ ਲੈ। ਪਹਿਲਾਂ ਸੁਣ ਕੇ ਖਾ।
ਚੱਕ ਲੈ, ਚੱਕ।
ਤੁਹਾਡੇ ਕੋਲ ਹੀ ਹੈ।
ਮੈਂ ਵੀ ਅੱਗੇ ਰੱਖਾਂ।
ਲਓ ਜੀ, ਹੁਣ ਲੰਗਰ ਪਾਣੀ ਖਾ ਕੇ ਤੇ ਅਸੀਂ ਆਏ ਆ ਇੱਧਰ ਕੁਟੀਆ ਬਾਬਾ ਜੀ ਦੀ ਵੇਖਦੇ ਪਏ ਆ।
ਇਹ ਵੀ ਜਾਨਵਰ ਹੈ।
ਤੇ ਇੱਧਰ ਆ ਦੇਖੋ ਚਿੜੀਆਂ ਪੰਛੀ ਹੈ ਨਾ, ਸਾਰੇ ਕੋਈ ਰੱਖੇ ਹੋਏ ਨੇ।
ਯਾਰ ਇਹ ਵੇਖੋ ਆਲੇ ਕਿੰਨੇ ਸੋਹਣੇ ਬਣਾਏ ਨੇ।
ਤੇ ਅੱਜ ਤੁਸੀਂ ਤਮਾਸ਼ਾ ਦੇਖਿਆ ਅੱਜ ਚਿੜੀਆਂ ਦਾ, ਹੈ ਨਾ, ਗੈਲਰੀ ਦਾ, ਹੈ ਨਾ। ਓਏ ਕਿੰਨੇ ਸੋਹਣੇ ਖਾਦੇ ਨੇ।
ਮੈਂ ਕਿਹਾ ਕਿੰਨੇ ਸੋਹਣੇ ਆਲੇ ਲਾਏ ਹੋਏ ਨੇ ਇੱਥੇ।
ਮੇਰੇ ਹੱਥ 'ਚ
ਇੱਧਰ ਦੇਖੋ ਕਿੰਨੇ ਸੋਹਣੇ ਬਣਾਏ ਹੋਏ ਨੇ। ਸਹੀ ਗੱਲ ਹੈ ਯਾਰ,
ਫੋਨ ਬੋਲਦਾ ਪਿਆ।
ਇਹ ਦੀਵੇ ਰੱਖਣ
ਮੇਰੇ
ਸਾਰੇ ਬੈਠੇ ਹੋਏ ਆ।
ਵਾਸਤੇ ਲਾਈਟਾਂ
ਹੱਥ 'ਚ ਜਿੱਦਾਂ ਖਾ ਰਹੀ ਸੀ।
ਲੰਗਰ ਕੁਟੀਆ,
ਪਹਿਲਾਂ ਐਵੇਂ ਹੁੰਦੀਆਂ ਸੀ ਹਨਾ,
ਇਹ ਪਹਿਲਾਂ ਲੰਗਰ ਕੁਟੀਆ ਸੀਗਾ।
ਹੈਂ ਆਹੋ
ਕਹਿੰਦਾ ਸੰਗਤ ਆਉਂਦੀ ਹੋਣੀ ਰਾਤ।
ਐਵੇਂ ਦੇ ਹੁੰਦੇ ਸੀ ਪਹਿਲਾਂ ਘਰ।
ਸਹੀ ਗੱਲ ਹੈ, ਪਹਿਲਾਂ ਇੱਦਾਂ ਦੇ ਘਰ ਹੁੰਦੇ।
ਹੈ ਇਹ ਲਿਖਿਆ, ਇਹ ਲੰਗਰ ਕੁਟੀਆ ਲਿਖਿਆ ਨਾ।
ਮੈਂ ਖੁਦ ਵੀ ਨਿਕਲ ਕੇ ਆਈ।
ਹੁਣੇ ਫੋਟੋ ਖਿੱਚ ਕੇ ਹਟੇ ਬੀਬੀ ਹੁਣਾਂ ਦੀ।
ਅੰਦਰ ਕਰਦੇ ਨੇ ਨਾ ਸੰਗਤ ਜਿਨ੍ਹਾਂ ਨੇ
ਮੰਮੀ ਤੁਹਾਡੀ ਫੋਟੋ ਵਿੱਚ ਆ, ਆਜੋ ਇੱਧਰ। ਡੈਡੀ ਆਜੋ, ਫੋਟੋ ਖਿੱਚਦੀ ਇੱਕ ਇੱਕ ਡੈਡੀ ਹੁਣਾਂ ਦੀ ਕਿ ਨਹੀਂ?
ਆ ਜਾਓ ਬੀਬੀ।
ਆਜੋ।
ਇੱਥੇ ਆ ਜਾਓ, ਇੱਧਰ ਆਓ ਤੁਸੀਂ।
ਮੇਰੇ ਸਿਰ ਤੇ ਪਿਆ ਸੀ।
ਤੁਸੀਂ ਨੀਵੇਂ ਖੜੋ, ਮੈਂ ਉੱਚੀ।
ਪੰਛੀ ਨੇ ਪਾਪਾ ਜੀ ਇਹ
ਪੰਛੀ, ਹਾਂ, ਵਾਹ ਜੀ ਵਾਹ।
ਬਹੁਤ ਸੋਹਣੇ ਸੋਹਣੇ ਪੰਛੀ ਨੇ, ਆਹ ਦੇਖੋ,
ਹਾਂ, ਫੋਟੋ ਖਿਚਾ ਲੈ ਪੰਛੀ।
ਕੀ ਬਾਤ ਹੈ।
ਉਹ ਖਿਚਾ ਲਈ, ਵੇਲੇ ਵੇਲੇ ਦੇਖਿਆ ਦੇਖਿਆ, ਹੁਣ ਖਿਚਾਈ ਫੋਟੋ ਇਹਨੇ।
ਉਹ ਪੰਛਾ
ਫੋਟੋ ਉਹਨੇ ਖਿਚਾਣੀ ਫੋਟੋ। ਅੱਗੇ ਆ ਚੰਨੂ ਓਏ, ਉਹ ਦੇਖ ਕਿੰਨੇ ਰੱਖੇ ਹੋਏ ਨੇ।
ਗਲਹਿਰੀ ਜੋ ਹੱਥ 'ਚ ਖਾਦਾ ਨਾ ਉਹਨੇ, ਉਹ ਚਿੜੀ ਆਈ ਮੇਰੇ ਹੱਥ 'ਚ ਚੋਚ ਮਾਰ ਕੇ ਚੱਲ ਗਈ।
ਹੂੰ
ਕਿੰਨੇ ਨੇ ਓਏ? ਤੂੰ ਤਾਂ ਕਿੱਥੇ ਗਿਆ ਨਿੱਕਾ?
ਨਿੱਕਾ ਤੁਹਾਡਾ ਹੈ ਨਹੀਂ।
ਓਏ ਓਏ ਨੰਨੂ,
ਮੈਂ ਕਰਾਓ ਫੋਟੋ ਖਿੱਚੋ ਸਾਰਿਆਂ ਦੀ।
ਆ ਨੰਨੂ ਵੇਖੀ ਪਰੇ ਲਿਆ ਕਰਕੇ।
ਉਹ ਅੰਡੇ
ਓਏ ਓਏ ਸਨੂੰ ਬੋਰ, ਉਹ ਪਰੇ ਵੇਖੀ,
ਅੰਡੇ ਅੰਡੇ ਦੇਖੋ ਤੇ
ਹੂੰ
ਅੰਡੇ ਵੀ ਤਾਂ ਦਿਖਾਓ,
ਉਹ ਆ ਜਾ।
ਅੰਡੇ ਦਿਖਾਓ ਉਧਰ। ਹਾਂ ਉਧਰ ਆ ਦੇਖੋ
ਕਿੰਨੇ ਸੋਹਣੇ ਸੋਹਣੇ ਪੰਛੀ ਨੇ ਯਾਰ,
ਇਹ ਕਿਹੜੇ ਨੇ?
ਅੰਡੇ ਦੇਖੋ
ਇਹ ਚਿੜੀਆਂ, ਹਾਂ,
ਚਿੜੀਆਂ।
ਪਾਪਾ ਜੀ ਅੰਡੇ।
ਇਹ ਬੈਠੇ ਨੇ ਥੱਲੇ ਆਰਾਮ ਨਾਲ।
ਹਾਂਜੀ, ਤੇ ਇੱਧਰ ਦੇਖੋ ਤੁਸੀਂ ਕਾਂ ਐਡਾ ਮੋਟਾ ਹੋਇਆ ਪਿਆ ਖਾ ਖਾ ਕੇ, ਵੇਖਿਓ ਦੱਸ।
ਤੂੰ ਥੋੜਾ ਖਾ ਲੈ, ਆਫਰਿਆ ਫਿਰਦਾ।
ਉਹੀ ਤਾਂ ਗੱਲ, ਥੋੜਾ ਖਾਣਾ ਆਪਰਿਆ ਫਿਰਦਾ। ਦੇਖਿਓ ਦੇਖੋ ਕਿੱਡਾ ਮੋਟਾ ਏ।
ਪਰ ਇੱਕ ਗੱਲ ਇਹ ਬੋਲਦੇ ਨੀ, ਇੱਥੇ ਡਰਦੇ ਨੀ ਇਹ ਪੰਛੀ ਹਨਾ, ਹੱਥਾਂ ਚੋਂ ਚੀਜ਼ ਲੈ ਜਾਂਦੇ ਨੇ ਆ ਕੇ, ਕੋਲ ਫਿਰਦੇ ਰਹਿੰਦੇ ਨੇ।
ਪੰਛੀ ਡਰਦੇ ਨੇ, ਹੱਥਾਂ 'ਚੋਂ ਲੈ ਕੇ ਜਾਂਦੇ ਚੀਜ਼ਾਂ। ਸਹੀ ਗੱਲ ਹੈ। ਹੋਰ ਆਦਤ ਪਈ।
ਉਹ ਆਦਤ ਪਈ ਨਾ, ਕੋਈ ਕੁਛ ਕਹਿੰਦਾ ਨੀ ਹੈਗਾ।
ਇਹ ਸਨ ਉਹ ਵੇਖੀ ਉੱਥੇ ਵੀ ਕੁਟੀਆ ਜਿਹਾ ਬਣਿਆ।
ਹਾਂ ਹਾਂ, ਆਹ ਡਿਸਪੈਂਸਰੀ ਆ ਉੱਧਰ।
ਨਹੀਂ, ਇੱਕ ਇਹ, ਇੱਕ ਉਹ ਪਿੱਛੇ।
ਆਹੋ ਸਹੀ ਗੱਲ ਆ, ਹੱਥਾਂ 'ਚ ਲੈ ਕੇ ਜਾਂਦੇ, ਆਦਤ ਪੈ ਗਈ ਨਾ ਪੰਛੀਆਂ ਨੂੰ ਉਹਨਾਂ ਨੂੰ, ਹੈ ਨਾ, ਕਿ ਹਾਂ ਕੋਈ ਕੁਛ ਕਹਿੰਦਾ ਨਹੀਂ ਹੈਗਾ, ਯੂਜ਼ ਟੂ ਹੋਏ ਪਏ ਨੇ ਉਹ।
ਐਵੇਂ ਚਿੜੀਆਂ ਦੂਜੀਆਂ।
ਹਾਂ ਇਹ ਚਲੋ ਹੁਣ ਵਾਪਸ ਜਾ ਰਹੇ ਹਾਂ ਬਸ। ਚਲੋ ਜੀ, ਵਧੀਆ ਲੱਗਿਆ ਹੈਂ?
ਚਲੋ ਊਂਟ ਕੋਲ ਫੋਟੋ ਖਿਚਵਾਵਾਂਗੇ।
ਆਹ
ਤਾਂ ਡਰਾ ਦੇਣਾ ਫਿਰ ਉਹਨੇ ਪੈ ਵੀ ਜਾਂਦਾ।
ਮੈਨੂੰ ਡਰਾ ਨਾ, ਦੇਖੀ ਕਿੰਨੇ ਪਿਆਰ ਨਾਲ ਦੇਖਿਆ।
ਵਾਹ, ਕਿੰਨੀ ਅੱਛੀ ਹੈ।
ਨਾ ਨਾ, ਕੁਛ ਨਹੀਂ ਕਹਿੰਦਾ।
ਹਾਂ
ਯਾਰ, ਮੈਨੂੰ ਉਧਰ ਤਾਂ ਲੈ ਕੇ ਚੱਲੋ। ਕੁਛ ਨਹੀਂ ਕਹਿੰਦੇ।
ਹਾਂ,
ਲੈ ਕੇ ਚੱਲੋ।
ਆ ਪੁਰਾਤਨ ਘਰ ਦੇਖਦੇ ਆ ਆਪਾਂ ਨਾ।
ਚੱਲੋ ਨਾ। ਯਾਰ, ਮੈਨੂੰ ਤਾਂ ਸੁਣ ਲਓ।
ਦੇਖੋ ਕੁਛ ਨਹੀਂ।
ਮੈਂ ਨਹੀਂ ਮਾਰੂੰਗਾ, ਮੇਰੇ ਪੈਰ ਫੇਰ।
ਚਲੋ,
ਬਾਏ ਬਾਏ।
ਫੋਟੋ ਖਿੱਚ ਦੋ ਯਾਰ, ਫੋਟੋ ਖਿੱਚੋ,
ਕੀ ਨਾਂ ਕੀ ਇਹਦਾ?
ਇਹ ਇਹਨੂੰ
ਫੋਟੋ ਖਿੱਚੋ।
ਕੁਛ ਨਹੀਂ ਕਹਿੰਦਾ, ਗਾਂਹ ਜਾਏ, ਨਹੀਂ ਕੁਛ ਕਹਿੰਦਾ।
ਮੇਰੇ ਵੀ ਖਿੱਚਦਾ ਹੈ।
ਮਨਪ੍ਰੀਤ ਬਾਰ ਬਾਰ ਕਹੀ ਨਹੀਂ ਗਧਾ ਤਾਂ ਨਹੀਂ, ਗਧਾ ਤਾਂ ਨਹੀਂ।
ਹਾਂ, ਚੱਲੇ ਵਾਲੇ ਗਾਂਹ ਗਾਂਹ।
ਮਨਪ੍ਰੀਤ ਦਾ ਦਿਮਾਗ ਖਰਾਬ ਹੋ ਗਿਆ।
ਉਹ
ਤੈਨੂੰ ਤੈਨੂੰ ਫਰਕ ਨਹੀਂ ਪਤਾ ਲੱਗਦਾ ਯਾਰ, ਹੱਦ ਹੋ ਗਈ ਯਾਰ, ਹੱਦ ਹੋ ਗਈ।
ਬਣਤਰ ਉਹਦੇ ਵਰਗੀ ਹੈ ਨਾ ਬਣਤਰ।
ਇਹਨਾਂ ਨੂੰ
ਇੰਨਾ ਕੀ ਬੰਦਾ ਕਵੇ, ਦੱਸ ਯਾਰ, ਹੱਦ ਹੋ ਗਈ।
ਬਾਬਾ ਜੀ ਰੋਜ਼ ਹੀ ਰੱਖੇ।
ਸੌਰੀ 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 ਸੌਰੀ, ਵੈਸੇ ਮੈਨੂੰ ਲੱਗਿਆ ਐਵੇਂ ਫੋਟੋ ਖਿਚਾ ਰਹੇ ਆ ਸ਼ਾਨ ਦੇ ਨਾਲ।
ਬਾਬਾ ਜੀ ਰੋਜ਼ ਚਲਾਉਂਦੇ, ਫੋਟੋ ਖਿੱਚ ਕਰਦੇ ਨਾ। ਬਾਬਾ ਜੀ ਰੋਜ਼ ਫੋਟੋ ਖਿਚਾਉਂਦੇ ਨੇ ਨਾ ਖੜ ਕੇ।
ਹੋਰ
ਬਾਬਾ ਜੀ ਰੱਖੇ ਨੇ ਬਹੁਤ ਪਿਆਰ ਨਾਲ ਹੈ।
ਲਾਈਵ ਹੁੰਦੇ ਯਾਰ, ਤੁਸੀਂ ਉਹ ਫੋਨ ਲਿਆਂਦੇ ਨਾ।
ਸਹੀ ਗੱਲ ਆ, ਬਹੁਤ ਪਿਆਰ ਨਾਲ ਰੱਖੇ ਨੇ। ਉਹ ਯਾਰ ਨੈਟਵਰਕ ਹੀ ਹੈ ਨਹੀਂ, ਨਹੀਂ ਤਾਂ ਲਾਈਵ ਹੋਣਾ ਸੀ। ਪਿੱਛੇ ਪੁਰਾਤਨ ਘਰ ਹੈ ਜੀ, ਤੇ ਉੱਥੇ ਅਸੀਂ ਜਾ ਗਏ ਹਾਂ।
ਕਿੱਥੇ ਹਾਥੀ ਨੇ? ਹੈਂ?
ਉੱਥੇ ਮਤਲਬ ਪੰਜਾਬ ਦੀ ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਹੈਗੀ ਹੈ ਨਾ ਜਿਹੜੀ ਉੱਥੇ ਨਹੀਂ ਹੈਗੀ। ਮਤਲਬ ਪੰਜਾਬ 'ਚ ਜਿਹੜੇ ਆਮ ਘਰਾਂ ਦੇ ਵਿੱਚ ਚੀਜ਼ਾਂ ਯੂਜ਼ ਹੁੰਦੀਆਂ ਸੀ ਨਾ, ਉੱਥੇ ਸਾਰੀਆਂ ਦੇ ਸਾਰੀਆਂ ਪਈਆਂ ਹੋਈਆਂ। ਤੇ ਇਹ Dhakki sahib ਦੇ ਵਿੱਚ ਹੈ, ਠੀਕ ਹੈ, ਤੇ ਉੱਥੇ ਹੀ ਇਹ ਬਣਿਆ ਹੋਇਆ ਜਿੱਦਾਂ ਨਾ ਪੁਰਾਣਾ ਪੁਰਾਤਨ ਘਰ ਬਣਾਇਆ ਹੋਇਆ। ਤੇ ਤੁਸੀਂ ਆਪਣੇ ਬੱਚਿਆਂ ਨੂੰ ਜ਼ਰੂਰ ਵਿਖਾਇਓ, ਬਹੁਤ ਜ਼ਿਆਦਾ ਜ਼ਰੂਰੀ ਪਤਾ ਲੱਗੇ ਹੈ ਨਾ ਉਹਨਾਂ ਨੂੰ ਕਿ ਹਾਂ ਵੀ ਸਾਡਾ ਪੁਰਾਣਾ ਵਿਰਸਾ ਹੈ ਨਾ ਕੀ ਲੋਕ ਕਿਵੇਂ ਸੀ, ਸਾਡੇ ਘਰ ਬਾਰ ਹੈ ਨਾ, ਪੁਰਾਣਾ ਸਾਰਾ ਕਲਚਰ ਵਗੈਰਾ ਸਾਰਾ ਪਤਾ ਲੱਗਦਾ। ਜ਼ਰੂਰ ਇੱਥੇ ਭੇਜਿਓ, ਜ਼ਰੂਰ ਲੈ ਕੇ ਆਇਓ, ਬੱਚਿਆਂ ਨੂੰ ਜ਼ਰੂਰ ਦਿਖਾਓ ਲਿਆ ਕੇ। ਤੇ ਫਿਲਹਾਲ ਆਪਾਂ ਹੁਣ ਗਾਂਹ ਵੱਧਦੇ ਹੋਏ, ਤੇ ਹੁਣ ਡੈਡੀ ਗਾਂਹ ਕਿੱਥੇ ਜਾਣਾ?
ਮੈਂ ਤਾਂ ਆਇਆ ਕਦੀ।
ਕਿਤੇ ਜਾਣਾ ਕਿ ਘਰ ਜਾਣਾ?
ਚਲੀ ਘਰ ਉਹਨੂੰ ਨਹੀਂ ਰੋਇਆ ਨਾ।
ਚਲੋ ਫਿਰ
ਇਹ ਗਾਈਆਂ ਬੱਚੇ ਫਿਰ ਸਾਹਮਣੇ।
ਪਾਪਾ ਜੀ ਨੂੰ, ਬੀਬੀ ਕਿਆਂ ਨੂੰ ਦਿਖਾਣਾ ਸੀ, ਅਸੀਂ ਤਾਂ ਪਹਿਲਾਂ ਆ ਚੁੱਕੇ ਹਾਂ। ਤੇ ਆਹ ਘਰ ਜਿਹੜਾ ਪੁਰਾਤਨ ਘਰ ਤੇ ਤੁਸੀਂ ਪਹਿਲੀ ਵਾਰੀ ਵੇਖਿਆ ਹੋਣਾ ਨਾ ਡੈਡੀ? ਮੈਂ ਪਹਿਲਾਂ ਵੇਖ ਕੇ ਗਿਆ ਸੀ, ਬੰਦ ਸੀਗਾ, ਪਿਛਲੀ ਵਾਰੀ ਆਏ ਸੀਗੇ।
ਹਾਂ, ਪਹਿਲੀ ਦੋ ਦਵਾ ਹੀ ਬੰਦ ਸੀਗਾ।
ਚਲ ਯਾਰ, ਇੱਥੋਂ ਆ ਕੇ ਦੇਖ ਕੇ ਆਉਂਦੇ ਹਾਂ।
ਹਾਂ, ਤੇ ਇੱਥੇ ਊਂਠ ਵਗੈਰਾ ਉਹ ਬੰਨੇ ਹੁੰਦੇ ਨੇ, ਅੱਜ ਨਹੀਂ ਹੈਗੇ, ਅੱਜ ਲੱਗਦਾ ਅੰਦਰ।
ਉਹ ਅੱਗੇ ਨੇ ਊਠ ਉਧਰ ਨੇ ਪਰੇ।
ਅੱਛਾ ਉਹ ਨਹੀਂ ਨਹੀਂ ਇੱਥੇ ਵੀ ਹੁੰਦੇ ਨੇ ਡੈਡੀ, ਇੱਥੇ ਹੀ ਬੰਨੇ ਹੁੰਦੇ ਨੇ ਨਾ।
ਹੈਂ, ਯਾਰ ਬੰਨੇ ਪਰ ਉਧਰ ਬੰਨੇ ਨੇ।
ਹੂੰ,
ਜਾ ਕੇ।
ਦੇਖਦੇ ਆ। ਤੇ ਕਿਹਾ ਤੁਰ ਕੇ ਚੱਲਦੇ ਆ, ਕਹਿੰਦੀ ਪੈਰ ਦੁਖਦੇ ਨੇ।
ਤੁਹਾਡਾ ਉਧਰ ਕੇ ਬਹਿ ਜਾਓ ਹੁਣ।
ਜਾਣ ਲੱਗੇ ਮੈਂ ਤਾਂ ਕਿਹਾ ਸੀ ਤੁਹਾਨੂੰ ਵੀ ਮੈਂ ਚੱਲ ਚਲੇ ਗਏ।
ਚੱਲ ਬਹਿ ਜਾ ਬਹਿ, ਕੋਈ ਗੱਲ।
ਚੱਲ ਬਹਿ ਜਾ, ਬਹਿ ਬੇਟਾ, ਚਲੋ ਨਾ
ਉਹ ਹੈਲੋ, ਡਿੱਗੀ ਡੁੱਗੀ ਨਹੀਂ ਬਹਿਣਾ, ਅੱਗੇ ਬੈਠ।
ਪਾਪਾ ਜੀ ਬੈਠੋ ਇੱਧਰ।
ਬਿਠਾਵਾਂ ਤੈਨੂੰ ਮੈਂ?
ਤਾਂ ਉਧਰ ਹੁਣ ਆ ਜਾਓ।
ਚੱਲ ਵਿੱਚ ਗੱਡੀ ਚੱਲ।
ਚਲਾ
ਵੇਖ ਲੋ ਕਿੱਦਾਂ ਜਿੱਦ ਕਰਦੀ ਹੈ, ਡਿੱਗੀ 'ਚ ਬਹਿਣਾ ਇੱਥੇ। ਚੁੰਨੂ ਦੀ ਰੀਸ ਨਾਲ, ਚੁੰਨੂ ਡਿੱਗੀ 'ਚ ਬਹਿ ਕੇ ਆਇਆ ਨਾ ਤਾਂ ਕਰਕੇ।
ਥੋੜੀ ਦੇਰ ਬੈਠ, ਬਿਠਾ ਦੇ ਥੋੜੀ ਦੇਰ।
ਯਾਰ ਚੱਲ ਬਹਿ ਜਾ ਫਿਰ, ਬਹਿ ਜਾ, ਚੱਲ ਬੈਠੋ ਬਹਿ।
ਚੁੱਕ ਨਾ ਡਿੱਗੀ।
ਲਓ ਜੀ, ਡਿੱਗੀ ਫੁੱਲ ਹੋ ਗਈ।
ਚੱਲ ਹੋ ਜਾ ਭੱਜ।
ਹੱਥ ਪਰੇ ਕਰ, ਹੱਥ ਪਰੇ ਕਰ ਲਓ।
ਤਾਲਾ ਲਾ ਦੇ ਦਿਨ ਤਾਲਾ।
ਚੱਲ, ਉਹ ਤਾਲਾ ਲੱਗ ਜਾਂਦਾ, ਆਪੇ ਹੀ ਲੱਗ ਜਾਂਦਾ। ਠੀਕ ਹੈ। ਹਾਂਜੀ, ਤੇ ਹੁਣ ਵਾਪਸੀ ਲਈ ਚੱਲ ਚੁੱਕੇ ਆ ਤੇ ਅਸੀਂ ਹੁਣ ਲਏ ਨੇ ਠੰਡੇ ਤੇ ਸਨੈਕਸ, ਤੇ ਮੈਂ ਤਾਂ ਲਿਆ ਹੈਲਦੀ ਚੀਜ਼ ਪੀਨਟ,
ਹੈਲੋ, ਅੱਧਾ ਅੱਧਾ ਕਰ ਲੈ।
ਅੱਧਾ ਨਹੀਂ ਹੋਇਆ ਅਜੇ।
ਤੇ ਬਾਕੀ ਸਾਰਿਆਂ ਨੇ ਉਹ ਇੱਧਰ ਸ਼ਤਰਮੁਰਗ ਦਿਖਾ ਦਈਏ ਲੰਘ, ਤੇ ਬਾਕੀ ਸਾਰਿਆਂ ਨੇ ਕਿਸੇ ਨੇ ਲੇਜ਼।
ਚਲ ਆ ਤੂੰ ਲੈ ਲੈ। ਆਹੋ, ਅੱਧਾ ਹੋ ਗਿਆ, ਅੱਧਾ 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 ਹੋ ਗਿਆ।
ਆ ਦੇਖੋ ਪਾਰਟੀ, ਅਭੀ ਤਾਂ ਪਾਰਟੀ ਸ਼ੁਰੂ ਹੋਈ ਹੈ। ਇੱਧਰ ਦੇਖੋ ਪਾਰਟੀ ਹੋ ਰਹੀ ਹੈ, ਇੱਧਰ
ਓਹੋ,
ਵੇ ਹੋ
ਕਾਕਿਆਂ ਦੀ ਪਾਰਟੀ ਹੋ ਰਹੀ ਹੈ।
ਨਾਲੇ ਆਪੇ ਵੀ ਕਹਿੰਦੀ ਫੜ ਅੱਧਾ ਨਹੀਂ ਹੋਇਆ ਮੇਰਾ ਹਾਲੀ।
ਦਿਖਾਓ ਵੀ।
ਛੱਡ
ਬੀਬੀ ਪਾਪਾ ਹੋਣੀ ਲੜ ਪਏ, ਲੜ ਪਏ।
ਬੰਦਾ ਪੂਰਾ ਮੈਨੂੰ ਮਿਲ ਕੇ। ਹਾਂ, ਇਹ ਤਾਂ ਲੜ ਪਏ, ਲੜ ਜਾਣਾ ਮੇਰੇ ਇਹ ਕਹਿ
ਨਿਮਕੇ ਤੂੰ ਲੜ ਪਈ।
ਹੋਰ ਤੇ ਮੈਂ ਵੀ ਹੁਣ ਛਕ ਲਵਾਂ ਹਨਾ, ਹਨੇਰਾ ਹੋ ਜਾਣਾ ਹੁਣ।
ਤੇ ਨੰਨੇ ਨੇ ਕੀ ਲਿਆ?
ਇੰਨਾ ਵਧੀਆ ਅਸੀਂ ਲਾਈਵ ਹੋਏ ਸੀ, ਪਰ ਨੈਟਵਰਕ ਨੇ ਕੰਮ ਖਰਾਬ ਕਰਤਾ। ਚਲੋ ਕੋਈ ਗੱਲ ਨਹੀਂ, ਘਰ ਜਾ ਕੇ ਲਾਈਵ ਹੋਵਾਂਗੇ।
ਸੰਨੀ, ਨੰਨੂ ਨੇ ਕਿਹੜਾ ਲਿਆ?
ਠੀਕ ਹੈ ਨਾ। ਨਨੂ ਨੇ ਕੋਕ ਲਈ ਹੈ ਤੇ ਉਹ
ਚੁੰਨੂ ਨੇ ਵੀ
ਯੈਲੋ ਚਿਪਸ ਲਏ ਨੇ।
ਲੇਜ਼ ਲਿਆ, Yellow chips.
ਚੁੰਨੂ ਨੇ ਕੋਕ ਲਈ।
ਚੁੰਨੂ ਨੇ ਵੀ, ਇਹ ਚੁੰਨੂ ਨੇ ਵੀ ਕੋਕ ਲਈ
ਇਹ ਦਸ ਦਾ ਵੀਹ ਦੇ ਵੀਹ ਵੀਹ ਦਾ।
ਮੇਰੇ ਵਾਲੇ ਬੇਕਾਰ ਸੀ ਯਾਰ।
ਵੀਹ ਵੀਹ ਦਾ।
ਹੈ। ਨਾ ਲੈਂਦੀ ਫਿਰ ਤੈਨੂੰ ਕਿੰਨੇ ਕਿਹਾ ਸੀ।
ਬਿਲਕੁਲ ਵੀ ਉਹ ਨਹੀਂ ਸੀ ਹੈਗੇ ਮਿਰਚ ਵਾਲੇ ਤੇ।
ਨਾ ਨਾ ਦਸ ਦਸ ਵਾਲਾ ਹੀ ਤੇ ਹੋਣਾ ਵੀਹ ਦਾ ਕਰ।
ਚੱਲ ਕੋਈ ਗੱਲ ਨੀ।
ਉਹ ਨਹੀਂ ਬਣਿਆ।